YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਆਪਣੇ ਚੈਨਲ ਦੇ ਵਿੱਚ। ਸੋ एवਰੀਵਨ, ਟਾਈਮ ਹੈਗਾ ਈਵਨਿੰਗ the and ਪੂਰੇ ਪੰਜ ਵੱਜ ਚੁੱਕੇ ਨੇ ਤੇ ਮੈਂ ਆਈ ਸੀ ਕੰਮ ਤੋਂ। Then ਕੰਮ ਤੋਂ ਆਉਣ ਸਾਰ ਹੀ ਮੈਂ ਆਪਣੇ ਵਲੌਗ ਨੂੰ ਕੀਤਾ ਸਟਾਰਟ। ਸੋ एवਰੀਵਨ, ਨੈਕਸਟ ਆਪਾਂ ਵਿਊ ਦੇਖਦੇ ਹਾਂ ਬਾਹਰ ਦਾ ਬਾਹਰ ਜਾ ਕੇ। ਸੋ ਮੇਰਾ ਪਲਾਨ ਸੀ ਅੱਜ ਮਤਲਬ ਜਾਣ ਦਾ ਕਿਤੇ ਵਲੌਗ ਬਣਾਉਣ ਦਾ, ਪਰ ਮੈਂ ਫਿਰ ਕੈਂਸਲ ਕਰ ਦਿੱਤਾ। ਕੈਂਸਲ ਮੈਂ ਤਾਂ ਕੀਤਾ ਕਿਉਂਕਿ ਉੱਥੇ ਟਾਈਮ ਬਹੁਤ ਲੱਗ ਜਾਣਾ ਹੈ। ਵੈਸੇ ਮੈਨੂੰ ਪਰਵਾਹ ਨਹੀਂ ਹੈਗੀ, ਹੁਣ ਮੇਰੀ ਟੈਂਕੀ ਫੁੱਲ ਹੈ ਸਕੂਟੀ ਦੀ। ਤੇ ਬਾਹਰ ਦਾ ਵਿਊ ਚੈੱਕ ਕਰੋ, ਮੇਰੀ ਸ਼ੈਡੋ ਦੇਖੋ ਪਹਿਲਾਂ, ਦਿਖ ਰਹੀ ਹੈ ਨਾ? ਨਕਲੀ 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 ਕਲਿਕ ਕਲਿਕ ਕਲਿਕ। ਯਾਰ ਪਤਾ ਗੱਲ ਕੀ ਹੈ ਵੀ ਦੇਖੋ, ਜਾਣ ਨੂੰ ਮੈਂ ਜਾ ਸਕਦੀ ਹਾਂ, ਹੈ ਨਾ, ਮੈਂ ਆਪਣਾ ਵਲੌਗ ਵੀ ਬਣਾ ਸਕਦੀ ਹਾਂ, ਪਰ ਇੰਨਾ ਰਸਤੇ ਦੇ ਵਿੱਚੋਂ ਮਤਲਬ ਕਿ ਕੋਈ ਹੋਣਾ ਨਹੀਂ ਵਲੌਗ। ਬੋਬੀ ਵੀ ਨਹੀਂ ਠੀਕ ਹੈਗਾ ਗਾ, ਸੋ ਨਾ ਡੈਡੀ ਹੈਗਾ, ਮੰਮੀ ਵੀ ਬਿਮਾਰ ਹੋਏ ਪਏ, ਇਸ ਕਰਕੇ ਆਪਾਂ ਕੈਂਸਲ ਕਰ ਦਿੱਤਾ। ਬੱਚਾ ਸੀ ਛੋਟਾ ਜਿਹਾ, ਆਉਂਦਾ ਹੀ ਨਹੀਂ ਹੁਣ ਕੀ ਹੋ ਰਿਹਾ। ਰੈੱਡ ਜਿਹੇ ਕੱਪੜੇ ਪਾਏ ਨਾ, ਬੜਾ ਕਿਊਟ ਹੈ। ਸੋ एवਰੀਵਨ, ਘਰੇ ਜਾਂਦੇ ਹਾਂ ਆਪਾਂ। ਇੱਧਰ ਰਸੋਈ ਦੇ ਵਿੱਚ ਮੰਮੀ ਅੱਜ ਬਣਾਉਣਗੇ ਪੇਠੇ ਦੀ ਸਬਜ਼ੀ। ਇਹਨੂੰ ਚੰਗੀ ਤਰ੍ਹਾਂ ਚੀਰ ਕੇ ਆਪਣਾ ਵਾਸ਼ ਕਰ ਲਿਆ। Then ਮੰਮੀ ਇੱਧਰ ਜੋ ਵੀ ਵਿੱਚ ਆਪਾਂ ਪਾਣਾ ਮਸਾਲਾ ਪੇਸਟ ਉਹ ਰੈਡੀ ਕਰ ਰਹੇ ਨੇ। ਮੰਮੀ ਚੱਲੀ ਨਹੀਂ ਸੀ ਉਹ ਬਾਉਲ ਜਿਹਾ ਉਹ ਜਿਹੜਾ?
ਨਾ, ਕਦੋਂ ਚੱਲਿਆ, ਉਦੋਂ ਬਾਅਦ ਖਰਾਬ ਹੀ ਹੋ ਗਿਆ।
ਅੱਜ ਮੰਮੀ ਬਣਾਉਣਗੇ ਪੇਠੇ ਦੀ ਸਬਜ਼ੀ, ਦੇਖਦੇ ਹਾਂ ਕਿੱਦਾਂ ਬਣਾਉਂਦੇ ਨੇ। ਸੋ ਇਹਦੇ ਵਿੱਚ ਚਾਹ ਪਈ ਹੋਈ ਹੈ ਨਾ, ਗਰਮ ਕਰਕੇ ਪੀਂਦੇ ਹਾਂ।
ਹੂੰ।
ਮੈਂ ਯਾਰ ਕੰਮ ਤੋਂ ਆਉਣ ਸਾਰ ਹੀ ਵਲੌਗ ਨੂੰ ਕਰ ਲਿਆ ਸਟਾਰਟ। Then ਇੱਦਾਂ ਹੀ ਉੱਪਰ ਜੱਗ ਰੱਖ ਦਿੰਦੇ ਹਾਂ। ਸੋ एवਰੀਵਨ, ਚਾਹ ਤਾਂ ਮੈਂ ਪੀ ਵੀ ਲਈ। ਸੋ ਮੈਂ ਬਸ ਵਲੌਗ ਬਣਾਉਂਗੀ ਹੁਣ।
ਬਣਾ ਸਬਜ਼ੀ।
ਸਬਜ਼ੀ ਮੈਂ ਬਣਾਵਾਂਗੀ।
ਮਾੜਾ ਜਿਹਾ ਸੁੱਕ ਲੈਣ ਦੇ ਪਾਣੀ ਜਿਹਾ ਵਿੱਚ।
ਹਾਂਜੀ एवਰੀਵਨ, ਆਪਾਂ ਕੁੱਕਰ ਦੇ ਵਿੱਚ ਸਬਜ਼ੀ ਬਣਾਵਾਂਗੇ। ਪਹਿਲਾਂ ਤਾਂ ਮੰਮੀ ਬਣਾਉਣ ਲੱਗੇ ਸੀ, ਮੈਂ ਸੋਚਿਆ ਕਿ ਰੈਸਪੀ ਆਪਾਂ ਸ਼ੇਅਰ ਕਰਦੇ ਹਾਂ। ਇੱਥੇ ਆਪਾਂ ਕੁੱਕਰ ਦੇ ਵਿੱਚ ਸਬਜ਼ੀ ਬਣਾਵਾਂਗੇ ਤੇ ਹਜੇ ਇਹਨੂੰ ਸੁੱਕ ਲੈਣ ਦਿਓ, ਪਾਣੀ ਹੈਗਾ ਵਿੱਚ, ਕਿਉਂਕਿ ਕੋਈ ਵੀ ਬਰਤਨ ਹੁੰਦਾ ਨਾ, ਅਸੀਂ ਜਦੋਂ ਵੀ ਕੁਛ ਬਣਾਉਂਦੇ ਹੁੰਦੇ ਹਾਂ ਉਹਨੂੰ ਚੰਗੀ ਤਰ੍ਹਾਂ ਸਾਫ਼ ਚਾਹੇ ਵਿੱਚ ਪੋਣਾ ਮਾਰ ਦਿੰਦੇ ਹਾਂ, ਪਰ ਇਹਨੂੰ ਧੋਤਾ ਹੈ। ਕੁੱਕਰ ਦੇ ਵਿੱਚ ਆਪਾਂ ਪੇਠੇ ਦੀ ਸਬਜ਼ੀ ਬਣਾਵਾਂਗੇ। ਹਾਂਜੀ एवਰੀਵਨ, ਅੱਜ ਮੈਂ ਬਣਾਵਾਂਗੀ ਜੀ ਪੇਠੇ ਦੀ ਸਬਜ਼ੀ ਤੇ ਮਹਿਕਪ੍ਰੀਤ ਹੁਣ ਜਿਵੇਂ ਕਿ ਕੰਮ ਕਰਦੀ ਹੈ, ਪਰ ਸੋ एवਰੀਵਨ, ਘਰਾਂ ਦੇ ਵੀ ਕੰਮ ਆਉਣੇ ਚਾਹੀਦੇ ਆ, ਠੀਕ ਹੈ। ਹਾਲ ਜਿਵੇਂ ਕਿ ਤੁਸੀਂ ਮੇਰਾ ਆਪਣਾ ਵਲੌਗ ਦੇਖਿਆ ਹੋਣਾ, ਤੰਦੂਰ ਤੇ ਰੋਟੀਆਂ ਪਕਾਉਣ ਦੀ ਪ੍ਰੈਕਟਿਸ ਕਰ ਰਹੀ ਸੀ, ਪਰ ਮੇਰੇ ਤੋਂ ਜਿਵੇਂ ਕਿ ਮੈਂ ਉਹਨੂੰ ਐਦਾਂ ਐਦਾਂ ਕਰਦੀ ਹਾਂ ਨਾ, ਉਹ ਪਾੜ ਜਾਂਦੀ ਰੋਟੀ। ਤੇ ਪਾ ਦਾਂ ਮੰਮੀ ਤੇਲ ਵਿੱਚ ਜੀ ਕਿ ਰੁਕ ਜਾ ਇੱਕ ਵਾਰੀ ਪਾਉਣਾ। ਹਾਂਜੀ ਐਵਰੀਵਨ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਆਪਣਾ ਇਹਨੂੰ ਗਿੱਲਾ ਸੀਗਾ।
ਇਹ ਗਿੱਲਾ ਸੀ ਨਾ, ਤਾਂ ਫਿਰ ਧੋਣਾ ਪੈ ਗਿਆ।
ਸੋ ਹੁਣ ਇਹਦੇ ਵਿੱਚ ਮੈਂ ਇੱਕ ਕੜਛੀ ਤੇਲ ਦੀ ਪਾਵਾਂਗੀ। ਗਰਮ ਤਾਂ ਹੋ ਗਿਆ ਵੈਸੇ, ਦੇਖ ਸਕਦੇ ਹੋ, ਤੇ ਜ਼ਿਆਦਾ ਹੋ ਜਾਏਗਾ।
ਫਿਰ ਜ਼ਿਆਦਾ ਤੇਲ ਜਿਹਾ
ਹਾਂਜੀ ਐਵਰੀਵਨ, ਦੇਖ ਸਕਦੇ ਹੋ ਅੱਜ ਸਬਜ਼ੀ ਬਣਾ ਰਹੀ ਹੈ Mehakpreet Kaur. Okay, and like comment share ਕਰਨਾ। ਤੇ ਮੈਂ ਨਾ ਆਪਣੀ ਅੱਜ ਸਬਜ਼ੀ ਬਣਾ ਰਹੀ ਹਾਂ। ਸੋ ਹਾਂਜੀ ਮੰਮਾ, ਹੁਣ ਕੀ ਪਾਉਣਾ ਹੈ?
ਤੇਲ ਤਾਂ ਗਰਮ ਹੋ ਲੈਣ ਦੇ, ਜੀਰਾ।
ਅੱਛਾ, ਉਸ ਤੋਂ ਬਾਅਦ ਜੀਰਾ।
ਜੀਰੇ ਤੋਂ ਬਾਅਦ ਜਿਹੜਾ ਮੈਂ ਮਸਾਲਾ ਮਿਕਸ ਕੀਤਾ ਹੈ ਸਾਰਾ।
ਸੌਰੀ ਐਵਰੀਵਨ, ਫਿਰ ਮੈਂ ਮੰਮਾ ਤੋਂ ਪੁੱਛ ਪੁੱਛ ਕੇ ਬਣਾ ਰਹੀ ਹਾਂ। ਕਿਵੇਂ ਜੀਰਾ ਪਾਉਣਾ?
ਹਜੇ ਮਾੜਾ ਜਿਹਾ ਤੇਲ ਗਰਮ ਹੋ ਲੈਣ ਦੇ, ਕੱਚੇ ਚ ਨਾ ਪਾ ਦੇ, ਸਬਜ਼ੀ ਨਹੀਂ ਸਵਾਦ ਬਣਨੀ ਵਾਧੂ ਏ।
ਐਨਾ ਬਹੁਤ ਹੈ, ਐਨਾ ਬਹੁਤ ਹੈ। ਚਲੋ ਠੀਕ ਹੈ ਜੀ। ਐਵਰੀਵਨ, ਤੇਲ ਮੈਂ ਪਾ ਲਿਆ ਸੀਗਾ ਤੇ ਹੁਣ ਇਹਦੇ ਵਿੱਚ ਜਦੋਂ ਇਹ ਗਰਮ ਹੋ ਗਿਆ उस उसके बाद हम ये जीरा है जो इसके बीच में डाल देंगे। ओके, एंड उसके बाद ਮੰਮੀ ਕੀ ਪੇਸਟ ਤਿਆਰ ਕੀਤਾ ਹੈ, ਠੀਕ ਹੈ।
ਹੂੰ। ਉਹ ਸਾਹਮਣੇ ਪਿਆ ਆ।
ਹਮ ਸਬਜ਼ੀ ਨੂੰ ਵਾਸ਼ ਕਰ ਲਿਆ ਸੀ, ਪੇਸਟ ਤਿਆਰ ਕਰ ਲਿਆ ਸੀ ਤੇ ਹੁਣ ਆਪਾਂ ਬਸ ਜੀਰਾ ਪਾਣਾ ਹੈ। ਜੀਰਾ ਇੱਕ ਪਾ ਕੇ ਦੇਖਾਂ? ਨਹੀਂ, ਹਲੇ ਤੇਲ ਗਰਮ ਨਹੀਂ ਹੋਇਆ।
ਨਹੀਂ, ਹਜੇ ਤੇਲ ਠੰਡਾ ਏ।
ਐਵਰੀਵਨ, ਮੈਂ ਤੁਹਾਨੂੰ ਇੱਕ ਤਰੀਕਾ ਦੱਸਾਂ, ਜਿਹੜੀਆਂ ਕੁੜੀਆਂ ਮੇਰੇ ਵਰਗੀਆਂ ਨਵਾਂ ਨਵਾਂ ਵੱਲ ਸਿੱਖਦੀਆਂ ਪਈਆਂ ਨੇ, ਹਨਾ, ਕਿਉਂਕਿ ਜੇ ਇੱਕਦਮ ਪਾਵਾਂਗੇ ਤਾਂ ਆਪਣਾ ਨੁਕਸਾਨ ਹੋਣਾ, ਠੀਕ ਹੈ। ਸੋ ਤੁਸੀਂ ਪਹਿਲਾਂ ਇੱਕ ਜੀਰਾ ਲੈ ਕੇ ਨਾ ਐਡਾ ਕੁ ਐਵੇਂ ਸੱਟ ਕੇ ਦੇਖਣਾ, ਠੀਕ ਹੈ।
ਨਹੀਂ ਨਹੀਂ, ਹਜੇ ਤੇਲ ਠੰਡਾ ਏ।
ਤੇਲ ਠੰਡਾ ਹੈ, ਯਾਨੀ ਕਿ ਅਜੇ ਆਪਾਂ ਨਹੀਂ ਪਾਉਣਾ।
ਜਦੋਂ ਚੰਗੀ ਤਰ੍ਹਾਂ ਕਲਕ ਗਿਆ ਤੇਲ, ਬਾਅਦ ਵਿੱਚ ਪਾਵਾਂਗੇ ਸਾਰਾ ਮਸਾਲਾ, ਫਿਰ ਸਬਜ਼ੀ ਵੀ ਸਵਾਦ ਬਣਦੀ ਏ।
ਉਹ ਮੰਮੀ ਹੋਣ ਲੱਗ ਪਿਆ, ਦੇਖ ਲਓ। ਹੁਣ ਇੱਧਰ ਦੇਖੋ, ਉਹ ਦੇਖੋ ਲੱਗ ਪਿਆ ਨਾ।
ਹੂੰ ਹੂੰ, ਹਜੇ ਥੋੜ੍ਹੀ ਜਿਹੀ ਕਸਰ ਏ।
ਆਹ ਦੇਖੋ ਯਾਰ, ਗਰਮ ਹੋ ਗਿਆ ਸੀ ਤੇਲ ਤੇ ਹੁਣ ਇਹਦੇ ਵਿੱਚ ਮੈਂ ਜ਼ੀਰਾ ਪਾਇਆ, ਦੇਖ ਸਕਦੇ ਹੋ। ਸੋ ਉਸ ਤੋਂ ਬਾਅਦ ਆਪਾਂ ਇਹ ਜੋ ਪੇਸਟ ਤਿਆਰ ਕੀਤਾ ਸੀਗਾ ਇਹਨੂੰ ਪਾ ਦਾਂਗੇ ਵਿੱਚ।
ਪਾ ਦਾਂ ਮੰਮੀ?
ਹੂੰ।
ਹੂੰ ਹਾਂਜੀ ਐਵਰੀਵਨ, ਤੇਲ ਗਰਮ ਹੋ ਗਿਆ, ਵਿੱਚ ਆਪਾਂ ਜ਼ੀਰਾ ਪਾ ਦਿੱਤਾ।
ਹੁਣ ਮਸਾਲਾ ਪਾ ਦੇ।
ਸੋ ਐਵਰੀਵਨ, ਹੁਣ ਇਹ ਵਾਲਾ ਮਸਾਲਾ, ਤੇਲ ਡਾਲਣਾ ਗਰਮ ਹੋਇਆ ਪਿਆ,
ਇਹਨੂੰ ਮੁੱਦਾ ਮੁੱਦਾ ਕਰਕੇ ਵਿੱਚ ਸਾਰਾ ਕੱਢ ਲਾ। ਆ ਘੁਮਾ ਦੇ ਚਕਰੀ ਜੇ।
ਸਾਰਾ ਮਸਾਲਾ ਮੈਂ ਇਹਦੇ ਵਿੱਚ ਪਾ ਦਾਂ, ਸਾਰਾ ਨਿਕਲ ਗਿਆ ਬਸ। ਸੋ ਹਾਂਜੀ, ਮਸਾਲਾ ਸਾਰਾ ਪਾ ਦਿੱਤਾ ਵਿੱਚ, ਦੇਖ ਸਕਦੇ ਹੋ। ਤੇ ਉੱਦਾਂ ਹੀ ਮਤਲਬ ਪਾਣੀ ਨਹੀਂ ਮੈਂ ਲਾਉਣ ਦਿੱਤਾ ਹੱਥ ਨੂੰ, ਸਾਰਾ ਸਮਾਨ ਰੈਡੀ ਕਰਕੇ ਰੱਖਿਆ ਹੋਇਆ ਸੀਗਾ ਵਾਸ਼ ਕਰਕੇ। ਮੇਰਾ ਸਿਰਫ ਕੰਮ ਹੈ ਸਬਜ਼ੀ ਨੂੰ ਬਣਾਉਣਾ ਤੇ ਢੱਕ ਦੇਣਾ ਬਸ, ਜਦੋਂ ਬਣ ਗਈ ਸਾਰੇ ਖਾ ਲੈਣਗੇ। ਉਹ ਨਾ ਉੱਥੇ ਕੁੜੀ, ਮਤਲਬ ਕਿ ਕੁੜੀ ਨੂੰ ਮੈਂ ਬੱਲ ਸਿਖਾ ਰਹੀ ਹਾਂ ਕੰਮ ਦਾ, ਮਹਿੰਦੀ ਦਾ ਹਨਾ ਲਾ ਲਓ, ਉਹਨੇ ਮੇਰੇ ਇੱਧਰਲੀ ਹੱਥ ਤੇ ਲਗਾਈ ਸੀਗੀ, ਇਸ ਕਰਕੇ ਮਤਲਬ ਉਹ ਉੱਦਾਂ ਹੀ ਹੈ। ਬਾਕੀ ਰਿਮੂਵ ਮੈਂ ਕਰ ਦਿੱਤੀ ਸੀ, ਜਿਹੜੀ ਥੋੜੀ ਬਹੁਤੀ ਲੱਗੀ ਹੋਈ ਹੈ, ਕਲਰ ਆ ਜਾਏਗਾ। ਹੁਣ ਕੀ ਕਰਨਾ ਮੰਮਾ?
ਮਸਾਲੇ ਪਾ ਵਿੱਚ।
ਸੋ ਐਵਰੀਵਨ, ਤੁਸੀਂ ਪਾ ਦੋਗੇ ਕਿ ਮੈਂ ਪਾਵਾਂ? ਓਹੋ, ਸੋ ਐਵਰੀਵਨ, ਸਾਡਾ ਲੂਣ ਖਤਮ ਹੋ ਗਿਆ।
ਇਹ ਨਾ ਇਹਦੇ ਵਿੱਚ ਹੀ ਕੱਢ ਲਾ, ਚਮਚੇ ਨਾਲ ਗੱਲੇ ਦੇ ਵਿੱਚ ਕੱਢ ਲਾ ਲੂਣ ਨੂੰ।
ਠੀਕ ਹੈ, ਠੀਕ ਹੈ,
ਹੂੰ।
ਇੰਨਾ ਬਹੁਤ।
ਥੋੜਾ ਜਿਹਾ ਹੋਰ ਪਾ ਲਾ। ਜ਼ਿਆਦਾ ਪਾ ਲਿਆ, ਕੱਢ ਦੇ ਥੋੜਾ ਜਿਹਾ ਬਸ।
ਸੋ ਹਾਂਜੀ, ਤੜਕੇ ਦੇ ਵਿੱਚ ਪਾ ਦਾਂ ਪੇਠੇ?
ਪਾਣੀ ਨਹੀਂ ਪਾਉਣਾ, ਉਵੇਂ ਪੇਠਾ ਪਾ ਦੇ ਕਿਉਂਕਿ ਧੋਤਾ ਹੋਇਆ ਏ ਸਬਜ਼ੀ। ਸੁੱਕਾ ਸੁੱਕਾ ਵਧੀਆ ਬਣਦਾ।
ਹਾਂਜੀ ਐਵਰੀਵਨ, ਇੱਧਰ ਪੇਠੇ ਨੂੰ ਚੀਰ ਕੇ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ, ਹੁਣ ਇਹਨੂੰ ਕੁੱਕਰ ਦੇ ਵਿੱਚ ਪਾ ਦੇਣਾ।
ਅੱਜ ਪਹਿਲੀ ਵਾਰ ਬਣਾਈ ਪੇਠੇ ਦੀ ਸਬਜ਼ੀ। ਹੁਣ ਪਤਾ ਨਹੀਂ ਜਦੋਂ ਖਾਵਾਂਗੇ ਕਿਵੇਂ ਦੀ ਲੱਗੇਗੀ।
ਮੈਨੂੰ ਵੈਸੇ ਮੇਰੇ ਹੱਥ ਦੀ ਚੀਜ਼ ਪਸੰਦ ਨਹੀਂ ਲੱਗਦੀ, ਮੈਨੂੰ ਮੰਮੀ ਦੇ ਹੱਥੋਂ ਨਹੀਂ ਪਸੰਦ ਲੱਗਦੀ।
ਵੱਲ ਸਿੱਖ ਲੈ, ਕੋਈ ਪਤਾ ਨਹੀਂ ਕਿਹੜੇ ਵੇਲੇ ਵਿਆਹ ਕਰ ਦਈਏ।
ਓਏ ਯਾਰ, ਕੀ ਹੈ?
ਵੱਲ ਸਿੱਖ ਜਲਦੀ ਜਲਦੀ ਕੰਮਾਂ ਦਾ।
ਸੋ ਐਵਰੀਵਨ ਨੂੰ ਦੇਖ ਲਓ ਕਰਦੇ ਕੀ ਕਹਿੰਦੇ ਪਏ ਆ। ਮੈਂ ਨਹੀਂ ਕਰਾਉਣਾ ਕਰੂਣਾ, ਮੈਂ ਨਹੀਂ ਕਰਾਉਣਾ, ਮੈਂ ਵਿਆਹ ਨਹੀਂ ਕਰਾਉਣਾ।
ਕਿਉਂ ਨਹੀਂ ਕਰਾਉਣਾ?
ਬਸ ਉਤਲਾ ਪੋਰਸ਼ਨ ਮੇਰਾ ਹੀ ਹੈ, ਮੈਂ ਰੈਡੀ ਕਰਵਾ ਹੈ, ਛੜੇ ਰਹਿਣਾ ਹੈ ਬਸ।
ਸਾਰੀ ਉਮਰ ਛੜੀ ਰਹਿਣਾ, ਸਾਰੀ ਉਮਰ ਟੌਰ ਨਾਲ ਛੜਾ ਮੁੰਡਾ, ਟੌਰ ਨਾਲ ਛੜਾ।
ਟੌਰ ਨਾਲ ਛੜੀ ਕੁੜੀ, ਟੌਰ ਨਾਲ।
ਸਹੀ ਗੱਲ।
ਸੋ ਐਵਰੀਵਨ, ਆ ਪ੍ਰੂਫ ਹੈ ਮੇਰੀ ਵੀਡੀਓ ਦੇ ਵਿੱਚ, ਛੜੇ ਰਹਿਣਾ ਛੜੀ, ਉਤਲਾ ਪੋਰਸ਼ਨ ਮੇਰਾ ਹੀ ਹੈ, ਰੈਡੀ ਕਰਵਾ ਲਾਂਗੀ। ਬਾਰ੍ਹਵੇਂ ਹੀ ਪੂਰੇ ਨਹੀਂ ਲੱਗੇ ਬਸ। ਇੱਧਰ ਦੋ ਬੈੱਡ ਹੈਗੇ, ਇੱਧਰ ਲੈ ਜਾਂਗੀ ਉੱਤੇ, ਹੋਰ ਕੀ ਹੈ। ਬਸ ਮੰਮਾ ਇੱਧਰ ਦੇਖੋ।
ਹਾਂ, ਬਸ ਉੱਪਰ ਢੱਕਣ ਦੇ ਦੇ।
ਸੋ ਐਵਰੀਵਨ, ਆ ਦੇਖੋ ਸਬਜ਼ੀ ਨੂੰ ਹੁਣ ਪਾਣੀ ਨਹੀਂ ਵਿੱਚ ਪਾਉਣਾ,
ਨਹੀਂ ਨਹੀਂ, ਪਾਣੀ ਨਹੀਂ ਲਾਉਣਾ, ਪਾਣੀ ਇਹਨੇ ਆਟੋਮੈਟਿਕ ਆਪੇ ਵਿੱਚ ਭਾਫ ਨਾਲ ਹੀ ਬਣ ਜਾਣਾ।
ਹੁਣ ਕੀ ਕਰਨਾ?
ਬਸ ਢੱਕ ਦੇ ਇਹਨੂੰ ਉੱਪਰ,
ਸੋ ਐਵਰੀਵਨ, ਬਸ ਇਹਨੂੰ ਹੁਣ ਭਾਫ ਲਵਾ ਦਈਏ, ਆਪਣੀ ਸਬਜ਼ੀ ਬਣ ਕੇ ਹੋ ਜਾਏਗੀ ਰੈਡੀ।
ਇਹਨੂੰ ਉੱਪਰ ਢੱਕਣ ਮਾਰ ਕੇ ਰੱਖ ਦੇ, ਢੱਕਣ ਲਾ ਲਾ ਉੱਪਰੋਂ।
ਹਾਂਜੀ ਐਵਰੀਵਨ, ਸਬਜ਼ੀ ਨੂੰ ਮੈਂ ਬਣਾ ਦਿੱਤਾ ਕੁੱਕਰ ਦੇ ਵਿੱਚ, ਹੁਣ ਸਿਰਫ ਭਾਫ ਦਵਾਉਣ ਦੀ ਲੋੜ ਹੈ। ਉਸ ਤੋਂ ਬਾਅਦ ਆਪਣੀ ਆਪਾਂ ਕੋਈ ਵੀ ਵਿੱਚ ਪਾਣੀ ਨਹੀਂ ਪਾਇਆ ਹੈਗਾ ਗਾ। ਇਹਦੇ ਉੱਪਰ ਮੈਂ ਪਲੇਟ ਦੇ ਦਿੱਤੀ, ਬਣ ਜੂਗੀ ਕਿੰਨੇ ਟਾਈਮ ਤੱਕ।
ਬਸ ਵੱਜ ਗਈ ਪੰਦਰਾਂ ਕੁ ਮਿੰਟਾਂ ਤੱਕ, ਦਸਾਂ ਮਿੰਟਾਂ ਤੱਕ।
ਸੋ ਐਵਰੀਵਨ, ਜੇਕਰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟਾਂ ਦੇ ਵਿੱਚ ਦੱਸਣਾ ਕਿ ਕਿਹੜੀ ਰੈਸਪੀ ਤੁਹਾਨੂੰ ਚਾਹੀਦੀ ਹੈ, ਮੈਂ ਜ਼ਰੂਰ ਬਣਾਉਂਗੀ, ਪਰ ਪੁੱਛਾਂਗੀ ਮੰਮੀ ਤੋਂ। ਓਕੇ, ਸੋ ਹੁਣ ਮੈਂ ਬਰਤਨ ਵਗੈਰਾ ਇਕੱਠੇ ਕਰ ਲਾਂ, ਕੱਪੜੇ ਕੁਪੜੇ ਚੇਂਜ ਕਰ ਲਾਂ। ਪਹਿਲੀ ਗੱਲ ਫਰੈਸ਼ ਹੁੰਦੇ ਆ, ਨਹਾਉਂਦੇ ਆ, ਕਿਉਂਕਿ ਮੈਨੂੰ ਨਾ ਥਕਾਵਟ ਜਿਹੀ ਮਹਿਸੂਸ ਹੋ ਰਹੀ ਹੈ। ਅੱਜ ਉੱਥੇ ਸਲੂਨ ਤੇ ਕਾਫੀ ਕੰਮ ਕੀਤਾ ਸੀਗਾ, ਇਸ ਕਰਕੇ ਬਾਹਾਂ ਪੀੜ ਕਰ ਰਹੀਆਂ ਨੇ, ਜਿਵੇਂ ਕਿ ਮੈਨੀਕਿਉਰ, ਪੈਡੀਕਿਉਰ ਵਗੈਰਾ ਕਾਫੀ ਕੁਛ, ਬਹੁਤ ਕੰਮ ਸੀ ਯਾਰ।
ਅੱਜ ਕੀਤੇ ਸੀ, ਆਇਆ ਸੀ ਕੰਮ?
ਮੰਮੀ ਮੇਰਾ ਹੱਥ ਪੀੜ ਕਰੀ ਜਾਂਦੇ ਆ। ਸੋ ਮੈਂ ਬਸ ਫਰੈਸ਼ ਹੋ ਕੇ ਕੱਪੜੇ ਚੇਂਜ ਕਰਕੇ then ਉਸ ਤੋਂ ਬਾਅਦ ਬਾਕੀ ਜੇਕਰ ਇਹ ਵਾਲੀ ਵੀਡੀਓ ਮੇਰੀ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਮੈਨੂੰ ਖੁਸ਼ੀ ਮਿਲੇ। ਓਕੇ, ਪਰ ਜਿਹੜੀ ਵੀ ਰੈਸਪੀ, ਜਿਹੜੀ ਵੀ ਵੀਡੀਓ ਮੈਂ ਬਣਾਵਾਂਗੀ, ਪੁੱਛਾਂਗੀ ਮੰਮੀ ਤੋਂ। ਓਕੇ ਐਵਰੀਵਨ, ਤੇ ਬਾਕੀ ਜਦੋਂ ਤੁਸੀਂ ਕੁਝ ਵੀ ਬਣਾਉਂਦੇ ਹੋ ਨਾ, ਚੈੱਕ ਕਰਨ ਲੱਗਿਆ ਵੀ ਤੇਲ ਗਰਮ ਹੋਇਆ ਕਿ ਨਹੀਂ, ਇੱਕ ਜੀਰਾ ਲੈਣਾ ਐਡਾ ਹੁੰਦਾ ਨਾ, ਉਹਨੂੰ ਪਾ ਦੇਣਾ, ਠੀਕ ਹੈ ਨਾ? ਸੋ ਜੇ ਤਾਂ ਉਹ ਵਿੱਚ ਜਿਵੇਂ ਤੁਸੀਂ ਲਾ ਲਓ ਹਾਂ ਰਿੱਝਦਾ, ਫਿਰ ਤਾਂ ਸਮਝ ਲਓ ਕਿ ਬਸ ਹੁਣ ਆਪਾਂ ਨੂੰ ਸਾਰਾ ਕੁਝ ਪਾ ਦੇਣਾ ਚਾਹੀਦਾ ਵਿੱਚ, ਅਦਰਵਾਈਜ਼ ਮੰਨ ਲਓ ਤੇਲ ਠੰਡਾ।
ਰਿੱਝਦਾ ਏ।
ਓਕੇ, ਬਾਕੀ ਜੇਕਰ ਨਵੇਂ ਚੈਨਲ ਨੂੰ ਸਬਸਕ੍ਰਾਈਬ।